ਰੋਲੇ ਰੋਲੇ।
ਹਾਂਜੀ ਸਰ, ਅੱਜ ਜਿਹੜਾ ਆਏ ਹੋ ਡਾਕਟਰ ਕਹਿੰਦੇ ਕਿ
ਅੱਜ ਨਗਰ ਕੌਂਸਲ ਸਾਹਨੇਵਾਲ ਦੇ ਵਿੱਚ ਇੱਕ ਕਰੋੜ ਤੋਂ ਵੱਧ ਦੇ ਉਦਘਾਟਨ ਅੱਜ ਹੋਏ ਆ। ਸੋ ਪਹਿਲੇ ਪਹਿਲਾਂ ਵੀ ਉਦਘਾਟਨ ਕਰਕੇ ਗਏ। ਸੋ ਮੈਂ ਸਾਰੇ ਨਗਰ ਕੌਂਸਲ ਦੇ ਜਿਹੜੇ ਕੌਂਸਲਰ ਸਾਹਿਬਾਨ ਆ, ਸਾਰਿਆਂ ਨੂੰ ਮੁਬਾਰਕਬਾਦ ਦਿੰਦਾ, ਪੂਰੇ ਸਾਹਨੇਵਾਲ ਵਾਸੀਆਂ ਨੂੰ ਮੁਬਾਰਕਬਾਦ ਦਿੰਦਾ ਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਤੋਂ ਜਦੋਂ ਵੀ ਜਿੰਨਾ ਵੀ ਫੰਡ ਮੰਗਿਆ, ਆਪਣੇ ਹਲਕੇ ਦੇ ਵਿਕਾਸ ਲਈ ਮਿਲਿਆ। ਸੋ ਦਸ ਕਰੋੜ ਦੇ ਕੰਮ ਜਿਹੜੇ ਸਾਹਨੇਵਾਲ ਨਗਰ ਕੌਂਸਲ ਦੇ ਹੋਣ ਜਾ ਰਹੇ ਇੱਕ ਮਹੀਨੇ ਦੇ ਅੰਦਰ ਅੰਦਰ। ਸੋ ਮੈਂ ਨਗਰ ਕੌਂਸਲ ਦੇ ਸਾਰੇ ਕੌਂਸਲਰ ਸਾਹਿਬਾਨਾਂ ਦਾ ਧੰਨਵਾਦ ਆ, ਜਿਹੜੇ ਆਪਣੇ ਆਪਣੇ ਵਾਰਡਾਂ 'ਚ ਘੁੰਮ ਕੇ ਸੇਵਾਦਾਰ ਬਣ ਕੇ ਕੰਮ ਲੱਭ ਕੇ ਜਿਹੜੇ ਮੰਗ ਕੀਤੀ ਇਹਨਾਂ ਨੇ, ਤੇ ਪ੍ਰਧਾਨ ਜੀ ਵੱਲੋਂ ਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਅਸੀਂ ਜਿਹੜੇ ਪੇਮੈਂਟ ਲਿਆ ਕੇ ਇੱਥੇ ਦਿੱਤੀ ਹੈ। ਸੋ ਇਹ ਕੰਮਾਂ ਦੇ ਉਦਘਾਟਨ ਹੋਏ ਆ। ਸੋ ਮੈਂ ਨਗਰ ਕੌਂਸਲ ਸਾਹਨੇਵਾਲ ਦੇ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕ।
ਸਰ, ਭਾਰਤੀ ਜਨਤਾ ਪਾਰਟੀ ਨੇ ਕੱਲ ਚੰਡੀਗੜ੍ਹ ਜਾ ਕੇ ਧਰਨਾ ਦਿੱਤਾ ਹੈ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਉਹਨਾਂ ਦੇ ਉਹਨਾਂ ਨੂੰ ਪੰਜਾਬ ਨਾਲ ਪਿਆਰ ਨਹੀਂ ਹੈ, ਪਰ ਭਾਰਤੀ ਜਨਤਾ ਪਾਰਟੀ ਜਿਹੜੀ ਆਪਾਂ ਕਹਿੰਦੇ ਹਾਂ, ਉਹਨਾਂ ਦੇ ਨਾ ਆਕਾ ਨੂੰ ਪਿਆਰ ਹੈ ਨਾ ਉਹਨਾਂ ਨੂੰ ਹੈ। ਉਹਨਾਂ ਦੀ ਆਦਤ ਬਣ ਗਈ ਹੈ ਕਿ ਪੰਜਾਬ ਦਾ ਮਾਹੌਲ ਖਰਾਬ ਕਰਨਾ, ਚਾਹੇ ਉਹ ਏ ਆਈ ਨਾਲ ਗਲਤ ਵੀਡੀਓ ਬਣਾ ਕੇ, ਚਾਹੇ ਗਲਤ ਪੋਸਟਾਂ ਬਣਾ ਕੇ, ਚਾਹੇ ਧਰਨੇ ਲਾ ਕੇ। ਉਹਨਾਂ ਨੂੰ ਪੰਜਾਬ 'ਚ ਸ਼ਾਂਤੀ ਪਸੰਦ ਨਹੀਂ ਹੈ, ਪਰ ਪਰਮਾਤਮਾ ਦੀ ਦਇਆ, ਗੁਰੂਆਂ ਪੀਰਾਂ ਦੀ ਧਰਤੀ ਆ, ਪੰਜਾਬ ਹਮੇਸ਼ਾ ਚੜ੍ਹਦੀ ਕਲਾ 'ਚ ਰਹੂ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਕੀ ਫਤਿਹ। ਅੱਜ ਸਾਡੇ ਇੱਥੇ ਮੁੰਡੀਆਂ ਸਾਹਿਬ ਨੇ ਇਲਾਕੇ ਦੇ ਵਿੱਚ ਸੀਵਰੇਜ ਸਿਸਟਮ ਦੇ, ਪਾਣੀ ਦੇ ਨਿਕਾਸੀ ਦੇ ਅਤੇ ਟਾਈਲਾਂ ਲੱਗਣ ਦੇ ਕਈ ਜਗ੍ਹਾ 'ਤੇ ਉਦਘਾਟਨ ਕੀਤੇ ਨੇ। ਇਸੇ ਤਰ੍ਹਾਂ ਹੀ ਜੀਟੀ ਰੋਡ ਦੇ ਨਾਲ ਨਾਲ ਜੋ ਸੀਵਰੇਜ ਸਿਸਟਮ ਪੈਣਾ, ਉਹਦਾ ਉਦਘਾਟਨ ਕੀਤਾ। ਸਾਰੇ ਨਗਰ ਵੱਲੋਂ ਮੰਤਰੀ ਜੀ ਦਾ ਬਹੁਤ ਧੰਨਵਾਦ ਕੀਤਾ ਜਾਂਦਾ। ਉਹਨਾਂ ਦੇ ਹੁੰਦੇ ਸਾਡੇ ਇੱਥੇ ਪਿੰਡ ਦੇ ਜੋ ਵਿਕਾਸ ਕਾਰਜ ਨੇ, ਉਹ ਜੰਗੀ ਪੱਧਰ 'ਤੇ ਚੱਲ ਰਹੇ ਨੇ। ਧੰਨਵਾਦ ਜੀ।
Thank you.